ਅਸਲਾਮ ਅਲੈਕੁਮ, ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Sukhbir Singh Badal ਜਿਹੜੇ ਕਿ ਲੁਧਿਆਣਾ ਦੇ ਜ਼ਿਮਨੀ ਚੋਣ ਤੋਂ ਹਾਰ ਗਏ ਹੈ ਔਰ ਸੀਐਮ ਭਗਵੰਤ ਮਾਨ ਦੇ ਕੈਂਡੀਡੇਟ ਜਿਹੜੇ ਹੈ ਵੱਡੀ ਜਿੱਤ ਉਹਨਾਂ ਨੇ ਹਾਸਲ ਕੀਤੀ ਹੈਗੀ ਹੈ। ਇਸ ਖਬਰ ਦੇ ਮੁਤਲਕ ਜਾਣਕਾਰੀ ਜਿਹੜੀ ਹੈ ਭਾਈ ਦੇਵਾ ਸਿੱਧੂ ਦੇ ਰਹੇ ਹੈਗੇ ਹੈ। ਬਹੁਤ ਅਹਿਮ ਤੇ ਵਧੀਆ ਵੀਡੀਓ ਹੈਗੀ ਆ, ਤੁਹਾਨੂੰ ਬੜੀ ਅਹਿਮ ਇਨਫੋਰਮੇਸ਼ਨ ਮਿਲੇਗੀ। ਸੋ ਉਹਨਾਂ ਦੇ ਵਿਜ਼ਿਟ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰਿਓ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਲੁਧਿਆਣਾ ਦੀ ਜਿਮਨੀ ਚੋਣ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ। ਪੰਜਾਬ ਦੇ ਸੁਖਬੀਰ ਸਿੰਘ ਬਾਦਲ, ਜਿਹੜੇ ਇੱਕ ਦਿੱਗਜ ਨੇਤਾ ਕਹਾਉਣ ਵਾਲੇ, ਲੁਧਿਆਣੇ ਦੀ ਚੋਣ ਹਾਰਨ ਤੋਂ ਬਾਅਦ ਉਹਨਾਂ ਦੀ ਹਾਲਤ ਕੀ ਹੋ ਗਈ ਹੈ, ਉਹ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਉਮੀਦਵਾਰ ਦੀ ਜਿੱਤ ਤੋਂ ਬਾਅਦ ਜਿਹੜਾ ਕਿ ਉਹਨਾਂ ਨੇ ਬਿਆਨ ਦਿੱਤਾ, ਉਹ ਵੀ ਤੁਹਾਡੇ ਸਾਹਮਣੇ ਸੁਣਾਵਾਂਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਸਿੱਧ ਕਰ ਦਿੱਤਾ ਕਿ ਲੋਕਾਂ ਨੇ ਪੱਚੀ ਸਾਲ ਤੱਕ ਰਾਜ ਕੀਤਾ, ਉਹ ਇਸ ਕਦਰ ਟੁੱਟ ਜਾਣ ਕਿ ਰੋਣ ਹੀ ਲੱਗ ਜਾਣ। ਬਹੁਤ ਵੱਡੀ ਗੱਲ ਹੈ ਜਿਹੜੀ ਕਿ ਸੁਖਬੀਰ ਸਿੰਘ ਬਾਦਲ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ, ਯਾਨੀ ਉਹ ਕਹਿੰਦੇ ਸਾਡਾ ਦਿਲ ਟੁੱਟ ਗਿਆ। ਯਾਨੀ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਔਰ ਲੋਕ ਤਾਂ ਪਹਿਲਾਂ ਹੀ ਕਹਿੰਦੇ ਸੀ ਕਿ ਅਸਤੀਫਾ ਦੇ ਦਿਓ। ਇਹਦਾ ਪਿੱਛੇ ਦਾ ਮਾਮਲਾ ਕੀ ਹੈ, ਇਹਨਾਂ ਦੀ ਹਾਰ ਦੀ ਵੱਡੀ ਨਿਸ਼ਾਨੀ ਕੀ ਹੈ? ਲੁਧਿਆਣੇ ਦੇ ਵਿੱਚ ਪੂਰੀ ਸਿੱਖ ਕੌਮ ਦਾ ਯਾਨੀ ਉਹ ਇਲਾਕਾ ਮੰਨਿਆ ਜਾਂਦਾ, ਪੰਜਾਹ ਹਜ਼ਾਰ ਤੋਂ ਵੱਧ ਵੋਟ ਯਾਨੀ ਉੱਥੇ ਸਿੱਖਾਂ ਦੀ ਪਾਈ ਜਾਂਦੀ ਹੈ। ਤਾਂ ਇੰਨੀ ਸਿੱਖ ਕੌਮ ਦੇ ਵਿੱਚੋਂ ਬੰਦੇ ਨੂੰ ਵੋਟ ਨਾ ਪਵੇ ਤਾਂ ਦਿਲ ਤਾਂ ਟੁੱਟਣਾ ਬਣਦਾ ਹੀ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਅਪਡੇਟ ਹੈ, ਬੜੀ ਹੀ ਹੈਰਾਨ ਕਰ ਦੇਣ ਵਾਲੀ ਹੈ ਉਹਨਾਂ ਦੇ ਚਾਹਣ ਵਾਲਿਆਂ ਨੂੰ ਲੈ ਕੇ ਔਰ ਜਿੰਨੇ ਵੀ ਉਹਨਾਂ ਦੀ ਪਾਰਟੀ ਦੇ ਮੈਂਬਰ ਨੇ ਉਹਨਾਂ ਨੂੰ ਲੈ ਕੇ, ਕਿਉਂਕਿ ਇੱਧਰਲੇ ਪਾਸੇ ਭਗਵੰਤ ਮਾਨ ਦਾ ਕੈਂਡੀਡੇਟ ਸੀ ਜਿਹੜਾ ਸੰਜੀਵ ਅਰੋੜਾ, ਉਹ ਦਰਅਸਲ ਦੇ ਵਿੱਚ ਜਿੱਤ ਚੁੱਕੇ ਨੇ ਔਰ ਦੂਜੇ ਪਾਸੇ ਕਾਂਗਰਸ, ਬੀਜੇਪੀ ਔਰ ਅਕਾਲੀ ਦਲ, ਇਹ ਤਿੰਨੋਂ ਹਾਰ ਗਈਆਂ ਨੇ। ਇਹਦੇ ਵਿੱਚ ਸਭ ਤੋਂ ਵੱਡੀ ਹਾਰ ਕਿਹਦੀ ਹੋਈ ਹੈ? ਸੁਖਬੀਰ ਸਿੰਘ ਬਾਦਲ ਯਾਨੀ ਅਕਾਲੀ ਦਲ ਦੀ। ਤਾਂ ਹੁਣ ਉਹ ਕਹਿੰਦੇ ਸਾਡਾ ਦਿਲ ਟੁੱਟ ਚੁੱਕਿਆ ਤੇ ਅਸੀਂ ਜਿਹੜਾ ਕਿ ਦੇਖੋ ਲੋਕਾਂ ਦਾ ਪਹਿਲਾਂ ਹੀ ਕਹਿਣਾ ਸੀ, ਯਾਨੀ ਸਿੱਧਾ ਕਹਿ ਸਕਦੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਔਰ ਉਹਨਾਂ ਨੇ ਸੋਚਿਆ ਕਿ ਇਸ ਇਲਾਕੇ ਦੇ ਵਿੱਚੋਂ ਸਾਨੂੰ ਵੋਟਾਂ ਪੈਣਗੀਆਂ, ਪਰ ਕਿਤੇ ਨਾ ਕਿਤੇ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ ਔਰ ਜਿੱਤ ਪ੍ਰਾਪਤ ਕਰ ਗਈ ਆਮ ਆਦਮੀ ਪਾਰਟੀ। ਤਾਂ ਹੁਣ ਹੋਇਆ ਕੀ ਹੈ ਕਿ ਸੁਖਬੀਰ ਸਿੰਘ ਬਾਦਲ ਦਰਅਸਲ ਦੇ ਵਿੱਚ ਬਿਲਕੁਲ ਟੁੱਟ ਚੁੱਕੇ ਨੇ ਔਰ ਦੂਜੇ ਪਾਸੇ ਰੋਣ ਵੀ ਲੱਗੇ ਨੇ। ਤਾਂ ਪਹਿਲਾਂ ਮੈਂ ਤੁਹਾਨੂੰ ਮੁੱਖ ਮੰਤਰੀ ਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਿਵੇਂ ਟੁੱਟਦੇ ਨੇ, ਕਿਵੇਂ ਅਸਤੀਫਾ ਦਿੰਦੇ ਨੇ ਤੇ ਕਿਵੇਂ ਔਰ ਕਿਵੇਂ ਰੋਂਦੇ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਮੁੱਖ ਮੰਤਰੀ ਦਾ ਬਿਆਨ ਕੀ ਸੀ ਇਹਨਾਂ ਦੇ ਉੱਤੇ, ਪਹਿਲਾਂ ਸੁਣੋ।
ਕੋਸ਼ਿਸ਼ਾਂ ਕਰਨੀਆਂ ਪੈਣਗੀਆਂ, ਆਪਾਂ ਢਿੱਲੇ ਨਹੀਂ ਬੈਠ ਸਕਦੇ, ਸੁਸਤ ਨਹੀਂ ਹੋ ਸਕਦੇ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਪੁਰਾਣੀਆਂ ਸਰਕਾਰਾਂ ਨੇ ਸਾਨੂੰ ਵਿਰਸੇ ਚ ਆਹੀ ਦਿੱਤਾ ਬਸ। ਉਹ ਆਪਦੇ ਤਾਂ ਪੈਸੇ ਪੂਸੇ ਕਮਾ ਕੇ ਹੋਣਗੇ, ਪੈਸੇ ਕੰਮ ਨਹੀਂ ਆਉਣੇ। ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਚੋਰੀ ਦਾ ਪੁੱਤ ਕਦੇ ਗੱਭਰੂ ਨਹੀਂ ਹੁੰਦਾ। ਉਹ ਪੈਸੇ ਕੰਮ ਨਹੀਂ ਆਉਣੇ ਜਿਹੜੇ ਪਾਪ ਦੀ ਕਮਾਈ ਹੈ ਨਾ, ਉਹ ਕਿਤੇ ਨਾ ਕਿਤੇ ਸਵਰਗ ਨਰਕ ਇੱਥੇ ਹੀ ਨੇ, ਇੱਥੇ ਹੀ ਲੱਗ ਜਾਣਗੇ। ਹੁਣ ਉਹ ਜੇਲ੍ਹਾਂ ਦੀਆਂ ਕਈ ਜੇਲ੍ਹਾਂ 'ਚ ਨੇ, ਕਈ ਜ਼ਮਾਨਤਾਂ ਤੇ ਨੇ, ਕਦੇ ਵੀ ਜੇਲ੍ਹ ਹੋ ਸਕਦੀ ਹੈ। ਸੋ ਖਾਣੀਆਂ ਉਹੀ ਦੋ ਰੋਟੀਆਂ ਨੇ, ਜੇਲ੍ਹ ਵਾਲੀ 'ਚ ਲੂਣ ਮਿਰਚ ਵੀ ਨਹੀਂ ਹੁੰਦਾ, ਘਰ ਵਾਲੀ ਜੇ ਕੋਈ ਖਾ ਲਓਗੇ ਤਾਂ ਉਹ 'ਚ ਲੂਣ ਮਿਰਚ ਮਰਜ਼ੀ ਦਾ ਪਾ ਸਕਦੇ ਹੋ। ਸੋ ਇਹੀ ਗੱਲ ਕਹੂੰਗਾ ਮੈਂ ਤਾਂ ਕਿ ਦੇ ਸਾਰੇ ਵਸਨੀਕ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਬੜੀ ਭਾਰੀ ਗਿਣਤੀ 'ਚ ਗਰਮੀ ਦੇ ਬਾਵਜੂਦ ਤੁਸੀਂ ਇੱਥੇ ਪਹੁੰਚੇ ਹੋ। ਜਿੱਥੋਂ ਤੱਕ ਨਜ਼ਰ ਜਾਂਦੀ ਹੈ ਉੱਥੋਂ ਤੱਕ ਤੁਹਾਡਾ ਪਿਆਰ ਹੀ ਨਜ਼ਰ ਆ ਰਿਹਾ ਹੈ।
ਪੰਜਾਬ ਦੇ ਮੁੱਖ ਮੰਤਰੀ ਨੇ ਸਿੱਧ ਕਰ ਦਿੱਤਾ ਕਿ ਜਿਹੜੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਖੁਦ ਉੱਥੋਂ ਹਾਰ ਗਏ ਨੇ ਔਰ ਦੂਜੇ ਪਾਸੇ ਇਹਨਾਂ ਦੇ ਕੈਂਡੀਡੇਟ ਹਾਰਨ ਤੋਂ ਬਾਅਦ Sukhbir Badal ਦੀ ਜਿਹੜੀ ਹਾਲਤ ਆ ਉਹ ਤੁਹਾਨੂੰ ਦਿਖਾਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਛੱਪਾ ਸੀ। ਪੱਚੀ ਸਾਲ ਤੱਕ ਇਹਨਾਂ ਨੇ ਲਗਾਤਾਰ ਯਾਨੀ ਪੰਜਾਬ ਦੇ ਵਿੱਚ ਰਾਜ ਕੀਤਾ ਔਰ ਪੰਜਾਬ ਨੂੰ ਲਗਾਤਾਰ ਪੱਚੀ ਸਾਲ ਤੱਕ ਇਹਨਾਂ ਨੇ ਲੁੱਟਿਆ, ਜਿਵੇਂ ਕਿ ਹੁਣ ਸੀਐਮ ਮਾਨ ਵੀ ਦੱਸ ਰਹੇ ਸੀ। ਮੈਂ ਇਕੱਲਾ ਭਗਵੰਤ ਮਾਨ ਦੇ ਸਿਰਫ ਇਸੇ ਗੱਲ ਦੇ ਵਿੱਚ ਸਹਿਮਤ ਹਾਂ ਕਿ ਹਾਂ ਭਾਈ, ਇਹਨਾਂ ਸਰਕਾਰਾਂ ਨੇ ਪਹਿਲਾਂ ਪੰਜਾਬ ਦੀ ਦੁਰਦਸ਼ਾ ਬਹੁਤ ਮਾੜੀ ਕੀਤੀ ਹੈ, ਪਰ ਅੱਜ ਦੀ ਸਰਕਾਰ ਵੀ ਕਰ ਰਹੀ ਹੈ, ਕਿਉਂਕਿ ਅੱਜ ਦੀ ਸਰਕਾਰ ਦੇ ਹੱਥੋਂ ਜਿਹੜੇ ਕੰਮ ਨਹੀਂ ਹੋਏ, ਕਿਉਂਕਿ ਦੇਖੋ ਤਿੰਨ ਸਾਲ ਹੋ ਗਏ ਪੰਜਾਬ ਦੀ ਸਰਕਾਰ ਬਣੀ ਨੂੰ, ਪੰਜਾਬ ਦੇ ਮੁੱਖ ਮੰਤਰੀ ਨੇ ਤਿੰਨ ਸਾਲ ਟਪਾਉਣ ਤੋਂ ਬਾਅਦ ਇਹ ਤਾਂ ਚਲੋ ਇੱਕ ਜਿੱਤ ਮਿਲੀ ਆ, ਚੰਗੀ ਗੱਲ ਆ, ਉਹਨਾਂ ਨੂੰ ਵਧਾਈ ਹੈ ਇਸ ਗੱਲ ਦੀ, ਪਰ ਜਿਹੜੀ ਪੰਜਾਬ ਦੀ ਜਨਤਾ ਇਹਨਾਂ ਤਿੰਨ ਸਾਲਾਂ ਦੇ ਵਿੱਚ ਮਰੀ ਆ ਯਾਨੀ ਚਿੱਟੇ ਦੇ ਨਾਲ, ਉਹਨਾਂ ਗੱਲਾਂ ਦੇ ਉੱਤੇ ਰੋਕ ਬਿਲਕੁਲ ਐਂਡ ਤੇ ਲਾਉਣ ਜਾ ਰਹੇ ਸੀ ਸੀਐਮ ਮਾਨ, ਜਦੋਂ ਕਿ ਸਾਡੇ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਇਹਨਾਂ ਗੱਲਾਂ ਬਾਤਾਂ ਦੇ ਇਹਨਾਂ ਰਾਹਾਂ ਤੇ ਚੜ੍ਹੇ ਸੀ, ਅਮਰਪਾਲ ਸਿੰਘ ਵਰਗੇ ਕਿ ਜਿਹੜੇ ਡਿਬਰੂਗੜ੍ਹ ਦੇ ਵਿੱਚ ਬੰਦ ਕਰ ਦਿੱਤੇ। ਔਰ ਦੂਜੇ ਪਾਸੇ ਹੁਣ ਜਿਹੜੀ ਪੱਚੀ ਸਾਲ ਰਾਜ ਕਰਨ ਵਾਲੀ ਪਾਰਟੀ, ਉਹਨਾਂ ਦੀ ਦਸ਼ਾ ਕੀ ਹੁੰਦੀ ਹੈ, ਇਸ ਗੱਲ ਤੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਬਾਕੀ ਦੇ ਇਹਨਾਂ ਦੇ ਲੀਡਰਾਂ ਨੂੰ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਜਿਹੜੇ ਲੋਕ ਕਹਿੰਦੇ ਸੀ ਸਾਡਾ ਲਗਾਤਾਰ ਯਾਨੀ ਸਾਰੀ ਉਮਰ ਤੱਕ ਅਸੀਂ ਇੱਥੇ ਸ਼ਾਸਨ ਕਰਨਾ, ਪੰਜਾਬ ਸਾਡੇ ਹੱਥਾਂ ਦੀ ਕਠਪੁਤਲੀ ਹੈ, ਯਾਨੀ ਉਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਸਾਡਾ ਹੀ ਗੁਲਾਮ ਹੈ। ਹਲੇ ਵੀ ਉਹਨਾਂ ਦੇ ਬੱਚੇ ਕਹਿੰਦੇ ਨੇ, ਜਿਵੇਂ ਭਗਵੰਤ ਮਾਨ ਕਈ ਵਾਰੀ ਸਟੇਜ ਦੇ ਉੱਤੇ ਕਹਿੰਦਾ, ਤੁਸੀਂ ਵੀ ਸੁਣਿਆ ਹੋਣਾ ਕਿ ਭਾਈ ਉਹਨਾਂ ਦੇ ਪੁੱਤ ਪੋਤੇ ਕਹਿੰਦੇ ਆ ਕਿ ਅਸੀਂ ਰਾਜ ਕਰਨਾ। ਇਹ ਗੱਲ ਸੱਚ ਹੈ, ਜਿਹੜੀਆਂ ਗੱਲਾਂ ਸੱਚੀਆਂ ਨੇ ਭਗਵੰਤ ਮਾਨ ਦੀਆਂ, ਉਹੀ ਉਹਨਾਂ ਦੇ ਵਿੱਚ ਮੈਂ ਸਹਿਮਤ ਜ਼ਰੂਰ ਹੁੰਦਾ। ਇਹਨਾਂ ਦਾ ਇੱਕ ਭਤੀਜਾ ਸੁਖਬੀਰ ਸਿੰਘ ਬਾਦਲ ਦਾ, ਛੋਟਾ ਜਿਹਾ ਉਮਰ ਦਾ ਸੋਲਾਂ ਕੁ ਸਾਲ ਦਾ, ਉਹ ਕਹਿੰਦਾ ਮੈਨੂੰ ਸੱਤਾ ਦਾ ਬੜਾ ਨਸ਼ਾ ਤੇ ਮੈਂ ਸੱਤਾ ਦੇ ਵਿੱਚ ਆਉਂਗਾ ਤੇ ਜ਼ਰੂਰ ਇਸ ਪੰਜਾਬ ਦੇ ਉੱਤੇ ਰਾਜ ਕਰੂੰਗਾ। ਦੇਖੋ ਕਿੱਡੀ ਮਾੜੀ ਸੋਚ ਹੈ।
ਇਹ ਗੱਲ ਸਾਰਾ ਪੰਜਾਬ ਕਹਿੰਦਾ ਕਿ ਭਾਈ ਇਹ ਲੁੱਟਣ ਦੀਆਂ ਤਿਆਰੀਆਂ, ਇਹਨਾਂ ਨੂੰ ਐਂ ਲੱਗਦਾ ਕਿ ਸਾਡਾ ਸਾਰਾ ਟੱਬਰ ਪੀੜ੍ਹੀ ਦਰ ਪੀੜ੍ਹੀ ਯਾਨੀ ਪੰਜਾਬ ਨੂੰ ਖਾਵੇ ਔਰ ਲੁੱਟ ਖਸੁੱਟ ਕਰੇ। ਬਹੁਤ ਸਾਰਾ ਯਾਨੀ ਇਹਨਾਂ ਨੇ ਤਾਮ ਝਾਮ ਇਕੱਠਾ ਪਹਿਲਾਂ ਹੀ ਕੀਤਾ ਹੋਇਆ। ਪਰ ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਸਮਝ ਚੁੱਕੇ ਨੇ, ਜਿਹੜੀ ਪੱਚੀ ਸਾਲ ਦੇ ਵਿੱਚ ਐਡੀ ਵੱਡੀ ਪਾਰਟੀ ਨਾਮ ਕਹਾਇਆ, ਆਪਣਾ ਐਡਾ ਵੱਡਾ ਰੁਤਬਾ ਕਮਾਇਆ, ਉਸ ਪਾਰਟੀ ਦੀ ਦਸ਼ਾ ਕੀ ਆ, ਅੱਜ ਲੁਧਿਆਣੇ ਦੇ ਲੋਕਾਂ ਨੇ ਵੀ ਦੱਸਿਆ, ਕਿਉਂਕਿ ਉੱਥੇ ਸਿੱਖ ਕੌਮ ਦੀ ਵੋਟ ਕਹਿੰਦੇ ਜ਼ਿਆਦਾ ਹੈਗੀ, ਉੱਥੋਂ ਇੱਕ ਵੀ ਵੋਟ ਇਹਨਾਂ ਨੂੰ ਪੈਂਦੀ ਨਹੀਂ, ਤਾਂ ਇਹਨਾਂ ਦੇ ਮੂੰਹ ਤੇ ਚਪੇੜ ਵੱਜੀ ਆ ਸਿੱਧੇ ਤੌਰ ਤੇ। ਔਰ ਹੁਣ ਆਮ ਆਦਮੀ ਪਾਰਟੀ ਬਹੁਤ ਵੱਡੇ ਪੱਧਰ ਤੇ ਕਹਿੰਦੇ ਸਾਡਾ ਪ੍ਰਦਰਸ਼ਨ ਚੱਲ ਗਿਆ, ਪਰ ਆਉਣ ਵਾਲੇ ਸਤਾਈ ਦੇ ਵਿੱਚ ਜਿਹੜਾ ਸਭ ਤੋਂ ਵੱਡੀ ਬਹੁਮਤ ਹੁੰਦੀ ਹੈ ਉਹਦੇ ਲਈ ਲੋਕ ਤਿਆਰ ਬੈਠੇ ਨੇ। ਇਹਨਾਂ ਦਾ ਵੀ ਦਰਅਸਲ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਸੁਫੜਾ ਸਾਫ਼ ਹੋ ਜਾਣਾ, ਇਹਦਾ ਪੰਜਾਬ ਦਾ ਮੁੱਖ ਮੰਤਰੀ ਵੀ ਜਾਣਦਾ, ਇਹਨਾਂ ਦੇ ਸਾਰੇ ਨੁਮਾਇੰਦੇ ਜਾਣਦੇ ਨੇ। ਐਸੇ ਕਰਕੇ ਪੰਜਾਬ ਦੇ ਅੰਦਰ ਲੁੱਟ ਮੱਚੀ ਹੋਈ ਆ ਕਿ ਭਾਈ ਜਿਹੜੇ ਡੇਢ ਦੋ ਸਾਲ ਰਹਿੰਦੇ ਨੇ ਇਹਨਾਂ ਦੇ ਵਿੱਚ ਜੋ ਕਰਨਾ ਸੋ ਕਰ ਲਓ, ਉਸ ਤੋਂ ਬਾਅਦ ਤੁਹਾਡਾ ਟਾਈਮ ਖਤਮ ਹੈ। ਇਹ ਤਾਂ ਖੁਦ ਮੁੱਖ ਮੰਤਰੀ ਵੀ ਜਾਣਦਾ, ਇਹਨਾਂ ਦੇ ਸਾਰੇ ਲੀਡਰ ਜਾਣਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਭਾਈ ਦੇਵਾ ਸਿੱਧੂ ਨੇ ਅੱਜ ਦੀ ਵੀਡੀਓ ਦੇ ਵਿੱਚ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਜ਼ਿਮਨੀ ਚੋਣਾਂ ਦੇ ਵਿੱਚੋਂ ਲੁਧਿਆਣਾ ਦੀ ਜਿਹੜੀਆਂ ਹੋਈਆਂ ਸੀਗੀਆਂ, ਹਾਰ ਗਏ ਹੈਗੇ ਆ ਔਰ ਬਹੁਤ ਬੁਰੀ ਤਰ੍ਹਾਂ ਹਾਰੇ ਆ। ਤਿੰਨ ਪਾਰਟੀਆਂ ਬੀਜੇਪੀ, ਅਕਾਲੀ ਦਲ ਤੇ ਕਾਂਗਰਸ ਜਿਹੜੀ ਹੈ, ਇਹਨਾਂ ਨੂੰ ਸ਼ਿਕਸਤ ਹੋਈ ਹੈ, ਜਦਕਿ ਆਮ ਆਦਮੀ ਪਾਰਟੀ ਨੂੰ ਜਿੱਤ ਹੋਈ ਹੈ ਉੱਥੋਂ। ਔਰ ਸਭ ਤੋਂ ਬੁਰੀ ਜਿਹੜੀ ਸ਼ਿਕਸਤ ਹੈ ਉਹ ਅਕਾਲੀ ਦਲ ਨੂੰ ਹੋਈ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਕਿ ਬੜੀ ਦੇਰ ਤੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਦਾ ਇਹ ਖਿਆਲ ਸੀ ਕਿ ਉਹ ਇਸ ਸੀਟ ਨੂੰ ਵੱਡੀ ਜਿੱਤ ਦੇ ਨਾਲ ਹਾਸਲ ਕਰਨਗੇ, ਕਿਉਂਕਿ ਸਿੱਖਾਂ ਦੀ ਇੱਕ ਵੱਡੀ ਗਿਣਤੀ ਜਿਹੜੀ ਹੈ ਉੱਥੇ ਮੌਜੂਦ ਹੈਗੀ ਆ ਔਰ ਉਹਨਾਂ ਦਾ ਵੋਟ ਪੈਣਾ ਸੀਗਾ ਸਿੱਖਾਂ ਦਾ। ਲੇਕਿਨ ਸਿੱਖ ਪੰਥ ਨੇ, ਸਿੱਖ ਕੌਮ ਨੇ ਇਸ ਦਫਾ ਸੁਖਬੀਰ ਸਿੰਘ ਬਾਦਲ ਦੀਆਂ ਉਮੀਦਾਂ ਨੂੰ ਤੋੜ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਸੀ ਉਹਨੂੰ ਵੱਡੀ ਜਿਹੜੀ ਹੈ ਲੀਡ ਦੇ ਨਾਲ ਜਿੱਤ ਦਵਾਈ ਹੈਗੀ ਹੈ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀਆਂ ਚੀਖਾਂ ਨਿਕਲ ਗਈਆਂ, ਉਹਨਾਂ ਨੇ ਰੋਣਾ ਸ਼ੁਰੂ ਕਰ ਦਿੱਤਾ ਔਰ ਅਸਤੀਫਾ ਦੇਣ ਦਾ ਵੀ ਜਿਹੜਾ ਵਾ ਉਹ ਕਹਿ ਦਿੱਤਾ ਹੈਗਾ ਵੈ। ਜਦ ਕਿ ਸੀਐਮ ਭਗਵੰਤ ਮਾਨ ਦਾ ਤੁਸੀਂ ਬਿਆਨ ਸੁਣਿਆ ਕਿ ਉਹਨਾਂ ਦਾ ਕਹਿਣਾ ਸੀਗਾ ਕਿ ਬੜੀ ਦੇਰ ਇਹਨਾਂ ਨੇ ਜਿਹੜੀ ਇਸ ਇਸ ਸੀਟ ਦੇ ਉੱਤੇ ਹਕੂਮਤ ਕਰ ਲਈ, ਕਬਜ਼ਾ ਜਮਾਇਆ ਸੀਗਾ, ਲੇਕਿਨ ਹੁਣ ਆਮ ਆਦਮੀ ਪਾਰਟੀ ਦਾ ਰਾਜ ਹੈਗਾ ਵੈ। ਲੋਕ ਹਰ ਚੀਜ਼ ਦੇ ਬਾਰੇ ਜਾਣਦੇ ਹੈਗੇ ਆ, ਜੋ ਹੱਕ ਸੱਚ ਹੈ ਉਹ ਉਹ ਲਿਆਉਣਾ ਚਾਹੁੰਦੇ ਹੈਗੇ, ਇਸ ਲਈ ਸਾਨੂੰ ਉਹਨਾਂ ਨੇ ਜਿੱਤ ਦਵਾਈ ਹੈਗੀ ਹੈ ਔਰ ਅਸੀਂ ਹੁਣ ਮੁਕੰਮਲ ਜਿਹੜਾ ਵੈ ਉਹ ਲੋਕਾਂ ਦੇ ਨਾਲ ਉਹਨਾਂ ਦੀ ਜਿਹੜੀਆਂ ਉਮੀਦਾਂ ਉਹਨਾਂ ਤੇ ਪੂਰਾ ਉਤਰਨੇ ਦੀ ਕੋਸ਼ਿਸ਼ ਕਰਾਂਗੇ। ਆਮ ਆਦਮੀ ਪਾਰਟੀ ਨੇ ਜਿਹੜਾ ਹੁਣ ਨਸ਼ਿਆਂ ਦੇ ਵਿਰੁੱਧ ਜਿਹੜਾ ਮਿਸ਼ਨ ਚਲਾਇਆ ਹੈ, ਜਿਸ ਵਜ੍ਹਾ ਤੋਂ ਲੋਕ ਉਹਨਾਂ ਨੂੰ ਪਸੰਦ ਕਰਨ ਡਏ ਹੈਗੇ ਹੈ, ਇਹ ਉਹਨਾਂ ਨੂੰ ਪਹਿਲੇ ਚਲਾਉਣਾ ਚਾਹੀਦਾ ਸੀਗਾ। ਲੇਕਿਨ ਕਹਿੰਦੇ ਨਾ ਦੇਰ ਆਏ ਦਰੁਸਤ ਆਏ, ਕੰਮ ਹੋਣਾ ਚਾਹੀਦਾ, ਪੰਜਾਬ ਨੂੰ ਨਸ਼ਿਆਂ ਤੋਂ ਪਾਕ ਹੋਣਾ ਚਾਹੀਦਾ, ਕਿਉਂਕਿ ਨਸ਼ਾ ਜਿਹੜਾ ਸੀਗਾ ਉਹ ਨੌਜਵਾਨ ਨਸਲ ਨੂੰ ਬੜੀ ਤੇਜ਼ੀ ਦੇ ਨਾਲ ਤਬਾਹ ਕਰਨ ਡਿਆ ਸੀ। ਨੌਜਵਾਨ ਨਸਲ ਬੜੀ ਤੇਜ਼ੀ ਦੇ ਨਾਲ ਨਸ਼ੇ ਵੱਲ ਵਧਣ ਡਈ ਸੀਗੀ। ਪੰਜਾਬ ਦੀ ਕਾਮਯਾਬੀ ਵਾਸਤੇ ਇਸ ਦੇ ਖਿਲਾਫ ਐਕਸ਼ਨ ਹੋਣਾ ਜ਼ਰੂਰੀ ਸੀਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।